Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਮਾਰਕੀਟ ਕਮੇਟੀ ਧਾਰੀਵਾਲ ਦੇ ਸਾਬਕਾ ਚੇਅਰਮੈਨ ਤਰਲੋਕ ਸਿੰਘ ਛੋਟੇਪੁਰ ਨੇ ਮੀਡੀਆ ਸਾਹਮਣੇ ਆ ਕੇ ਚੁੱਕਿਆ ਮੁੱਦਾ, ਕਿਹਾ ਧਾਰਮਿਕ ਸਿੱਖ ਬੁੱਧੀਜੀਵੀਆਂ ਵੱਲੋਂ ਜਾਰੀ ਕੀਤੇ ਧਾਰਮਿਕ ਕੈਲੰਡਰਾਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਰੀ ਕੀਤੇ ਕੈਲੰਡਰਾਂ ਵਿੱਚ ਹੋਈਆਂ ਸਿੱਖ ਇਤਿਹਾਸ ਦੀਆਂ ਤਰੀਕਾਂ ਅਤੇ ਦਿਨ ਮੁਤਾਬਕ ਹੀ ਮਨਾਏ ਜਾਣੇ ਚਾਹੀਦੇ ਹਨ ਸ਼ਹੀਦੀ ਦਿਨ ਅਤੇ ਗੁਰਪੁਰਬ। ਪਰ ਕੁਝ ਲੋਕ ਧਾਰਮਿਕ ਕੈਲੰਡਰਾਂ ਤੇ ਸਿੱਖ ਬੁੱਧੀਜੀਵੀਆਂ ਵੱਲੋਂ ਜਾਰੀ ਕੀਤੇ ਕੈਲੰਡਰਾਂ ਵਿੱਚ ਨਿਰਧਾਰਤ ਕੀਤੀਆਂ ਗੁਰੂ ਸਾਹਿਬਾਨਾਂ ਦੀਆਂ ਸ਼ਹੀਦੀਆਂ ਅਤੇ ਗੁਰੂ ਸਾਹਿਬਾਨਾਂ ਦੇ ਗੁਰਪੁਰਬ ਤਰੀਕਿਆਂ ਅਤੇ ਮਿੱਥੇ ਦਿਨ ਮੁਤਾਬਕ ਨਾ ਮਨਾ ਕੇ ਸਿੱਖਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾ ਰਹੇ ਹਨ ਅਤੇ ਆਪਣੀ ਮਨਮਰਜ਼ੀ ਕਰ ਰਹੇ ਹਨ, ਜਿਸ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੋਚਣ ਦੀ ਜ਼ਰੂਰਤ ਹੈ। ਹੋਰ ਕੀ ਕੁਝ ਕਿਹਾ ਸਾਬਕਾ ਚੇਅਰਮੈਨ ਤਰਲੋਕ ਸਿੰਘ ਛੋਟੇਪੁਰ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਤਰਲੋਕ ਸਿੰਘ ਮੇਰਾ ਨਾਮ ਹੈ, ਪਿੰਡ ਛੋਟੇਪੁਰ ਦਾ ਮੈਂ ਰਹਿਣ ਵਾਲਾ। ਲਗਭਗ ਸੱਤਰ ਸਾਲ ਦੀ ਮੇਰੀ ਉਮਰ ਆ। ਧਾਰਮਿਕ ਪਰਿਵਾਰ ਦੇ ਨਾਲ ਮੈਂ ਸੰਬੰਧਿਤ ਹਾਂ। ਲਗਭਗ ਚਾਲੀ ਸਾਲ ਪਹਿਲਾਂ ਮੈਂ ਕਲਗੀਧਰ ਪਾਤਸ਼ਾਹ ਦਾ ਜਿਹੜਾ ਅੰਮ੍ਰਿਤਪਾਨ ਸੀ ਉਹ ਕੀਤਾ ਸੀਗਾ ਤੇ ਸਿੱਖ ਇਤਿਹਾਸ ਬਾਰੇ ਤੇ ਸਿੱਖ ਧਰਮ ਬਾਰੇ ਮੈਂ ਬਹੁਤ ਚੰਗੀ ਤਰ੍ਹਾਂ ਜਾਣੂ ਹਾਂ, ਕਿਉਂਕਿ ਮੈਂ ਸਿੱਖ ਇਤਿਹਾਸ ਬੜਾ ਪੜ੍ਹਿਆ ਤੇ ਦਸ ਗੁਰੂਆਂ ਸਾਹਿਬਾਨ ਦੀ ਜੀਵਨੀ ਬਾਰੇ ਵੀ ਬਹੁਤ ਚੰਗੀ ਤਰ੍ਹਾਂ ਮੈਂ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਜਿਹੜੀਆਂ ਨੇ ਉਹ ਪੜ੍ਹੀਆਂ ਨੇ। ਤੇ ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਨੇ ਦੁਨੀਆ ਵਾਸਤੇ ਕੀਤਾ ਹੈ, ਉਹਦੀ ਕੋਈ ਮਿਸਾਲ ਨਹੀਂ ਮਿਲਦੀ। ਆਪਣਾ ਸਰਬੰਸ ਵਾਰਿਆ, ਸਿੱਖੀ ਨੂੰ ਕਾਇਮ ਰੱਖਣ ਵਾਸਤੇ ਵਾਰਿਆ, ਸਿੱਖੀ ਅਸੂਲਾਂ ਨੂੰ ਕਾਇਮ ਰੱਖਣ ਵਾਸਤੇ ਵਾਰਿਆ। ਗੁਰੂ ਕਲਗੀਧਰ ਪਾਤਸ਼ਾਹ ਦੀ ਇੰਨੀ ਸਿੱਖ ਰਹਿਤ ਮਰਿਆਦਾ ਸੀ ਕਿ ਕਲਗੀਧਰ ਪਾਤਸ਼ਾਹ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸਰਸਾ ਨਦੀ ਜਿਹੜੀ ਸੀ ਗਾੜੀ ਗਾੜੀ ਹੜੀ ਸੀ, ਤੇ ਉੱਥੇ ਵੀ ਉਹਨਾਂ ਨੇ ਸਰਸਾ ਨਦੀ ਦੇ ਕੰਢੇ ਬਹਿ ਕੇ ਰਾਤ ਬਹਿ ਕੇ ਨਿਤਨੇਮ ਕੀਤਾ ਸੀਗਾ, ਜਿਹੜਾ ਕਿ ਸਿੱਖ ਦਾ ਫਰਜ਼ ਬਣਦਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਹਰ ਸਿੱਖ ਨੂੰ ਹੁਕਮ ਹੈ ਕਿ ਨਿਤਨੇਮ ਕਰਨਾ ਜਿਹੜਾ ਰਾਤ ਨੂੰ ਤੇ ਸਵੇਰ ਨੂੰ ਜਿਹੜਾ ਬੜਾ ਜ਼ਰੂਰੀ ਹੈ। ਤੇ ਕਲਗੀਧਰ ਪਾਤਸ਼ਾਹ ਨੇ ਇੰਨੀ ਵਿਪਤਾ ਦੇ ਵਿੱਚ ਵੀ ਉੱਥੇ ਬਹਿ ਕੇ ਆਪਣਾ ਨਿਤਨੇਮ ਜਿਹੜਾ ਕਿ ਸਿੱਖੀ ਦਾ ਕੀਤਾ। ਉਦੋਂ ਬਾਅਦ ਸੱਚੇ ਪਾਤਸ਼ਾਹ ਨੇ ਬਹੁਤ ਕੌਤਕ ਕੀਤੇ। ਚਾਰ ਸਾਹਿਬਜ਼ਾਦੇ ਵਾਰੇ, ਦੋ ਸ਼ਹੀਦ ਹੋਏ, ਦੋ ਨੀਹਾਂ 'ਚ ਸ਼ਹੀਦ ਹੋਏ, ਦੋ ਜੰਗ 'ਚ ਸ਼ਹੀਦ ਹੋਏ, ਮਾਛੀਵਾੜੇ ਦੇ ਜੰਗਲਾਂ ਨੂੰ ਗਏ। ਤੇ ਕਲਗੀਧਰ ਪਾਤਸ਼ਾਹ ਦਾ ਅਵਤਾਰ ਪੁਰਬ ਜਿਹੜਾ ਸੀਗਾ ਉਹ ਛੇ ਜਨਵਰੀ ਨੂੰ ਸੀਗਾ।
ਜਿਹੜਾ ਕਿ ਸਾਡੇ ਪਿੰਡ ਇੱਕ ਗੁਰਦੁਆਰਾ ਜਿਸ ਦਾ ਨਾਮ ਬਾਬਾ ਸ੍ਰੀ ਚੰਦ ਗੁਰਦੁਆਰਾ ਸਾਹਿਬ ਆ, ਬਹੁਤ ਵੱਡਾ ਗੁਰਦੁਆਰਾ ਆ ਤੇ ਬੜੇ ਇੱਥੇ ਸੰਤ ਮਹਾਤਮਾ ਨੇ ਭਗਤੀ ਕੀਤੀ ਸੀ। ਅੱਜ ਜੱਦੀ ਪੁਰਸ਼ੀ ਸਾਡਾ ਇਹ ਪਿੰਡ ਦਾ ਗੁਰਦੁਆਰਾ ਹੈ। ਅਸੀਂ ਮੈਂ ਅਸੀਂ ਗੁਰੂ ਗ੍ਰੰਥ ਸਾਹਿਬ ਉੱਤੇ ਮੈਂ ਬੜਾ ਵਿਸ਼ਵਾਸ ਰੱਖਦਾ ਹਾਂ, ਸਾਡਾ ਪਰਿਵਾਰ ਵੀ ਸਾਰਾ ਬੜਾ ਵਿਸ਼ਵਾਸ ਕਰਦਾ ਤੇ ਸ਼ਰਧਾ ਨਾਲ ਹੀ ਗੁਰਦੁਆਰਾ ਸਾਹਿਬ ਜਾਂਦੇ ਹਾਂ। ਕਲਗੀਧਰ ਪਾਤਸ਼ਾਹ ਇੱਕ ਸਧਾਰਨ ਬੱਚੇ ਦਾ ਵੀ ਜਿਹੜਾ ਜਨਮ ਦਿਨ ਹੋਵੇ, ਉਹ ਦਿਨ ਦੇ ਦਿਨ ਲੋਕੀ ਮਨਾਉਂਦੇ ਆ, ਤੇ ਇੱਥੇ ਕਲਗੀਧਰ ਪਾਤਸ਼ਾਹ ਦਾ ਜਿਹੜਾ ਗੁਰਪੁਰਬ ਸੀਗਾ, ਉਹ ਵੀ ਇੱਕ ਦਿਨ ਪਹਿਲਾਂ ਇਹਨਾਂ ਨੇ ਪੰਜ ਤਰੀਕ ਨੂੰ ਜਿਹੜਾ ਸੀ ਉਹ ਮਨਾ ਲਿਆ ਸੀਗਾ, ਜਿਹੜਾ ਕਿ ਧਰਮ ਦੇ ਖਿਲਾਫ, ਭਾ ਭਾਵਨਾਵਾਂ ਦੇ ਖਿਲਾਫ, ਧਾਰਮਿਕ ਭਾਵਨਾਵਾਂ ਦੇ ਖਿਲਾਫ ਉਹ ਜਿਹੜਾ ਉਲਟ ਆ।
ਬਾਬਾ ਜੀ, ਲੋਕ ਤਾਂ ਜਦੋਂ ਹਫ਼ਤੇ ਆਉਂਦੇ ਆ ਸ਼ਹੀਦੀਆਂ ਦੇ ਜਾਂ ਗੁਰਪੁਰਬ ਆਉਂਦੇ ਆ ਤਾਂ ਉਹ ਤਾਂ ਮਨਾਉਂਦੇ ਹੀ ਰਹਿੰਦੇ ਆ। ਕੋਈ ਲੰਗਰ ਲਗਾਉਂਦਾ ਆ, ਕੋਈ ਪ੍ਰਭਾਤ ਫੇਰੀਆਂ ਕੱਢਦਾ, ਉਹ ਤਾਂ ਮਨਾਉਂਦੇ ਹੀ ਰਹਿੰਦੇ ਆ।
ਉਹ ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਦਾ ਅਵਤਾਰ ਪੁਰਬ ਜਿਹੜਾ ਸੀ ਉਹ ਛੇ ਤਰੀਕ ਨੂੰ ਸੀਗਾ। ਛੇ ਤੋਂ ਬਾਅਦ ਤੁਸੀਂ ਲਗਾਤਾਰ ਭਾਵੇਂ ਛੇ ਮਹੀਨੇ ਬਾਅਦ ਚ ਮਨਾਉਂਦੇ ਰਹੋ, ਉਹ ਉਹਨੂੰ ਸੰਬੋਧਨ ਹੀ ਹੋ ਜਾਂਦਾ ਕਿ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰ- ਪ੍ਰਕਾਸ਼ ਪੁਰਬ ਜਿਹੜਾ ਉਹ ਮਨਾ ਰਹੇ ਆ। ਪਹਿਲਾਂ ਜਿਹੜਾ ਇੱਕ ਸਧਾਰਨ ਤੋਂ ਸਧਾਰਨ ਬੱਚਾ ਵੀ ਕਿਸੇ ਦਾ ਕਿਸੇ ਦੇ ਘਰ ਪੈਦਾ ਹੋਇਆ ਹੋਵੇ ਤੇ ਉਹਦਾ ਵੀ ਜਨਮ ਦਿਨ ਆ ਜਿਹੜਾ ਉਹਦੇ ਦਿਨ ਤੋਂ ਪਹਿਲਾਂ ਨਹੀਂ ਮਨਾਇਆ ਜਾ ਸਕਦਾ।
ਪਰ ਅਹ, ਅਹ, ਕਈ ਵਾਰੀ ਪੰਜ ਤਰੀਕ ਨੂੰ ਵੀ ਗੁਰਪੁਰਬ ਆਉਂਦਾ ਆ, ਜਿੱਥੇ ਤੱਕ ਸਾਨੂੰ ਨੌਲੇਜ ਆ, ਅਹ, ਗੁਰੂ ਗੋਬਿੰਦ ਸਿੰਘ ਜੀ ਦਾ ਕਈ ਵਾਰੀ ਛੇ ਤਰੀਕ ਨੂੰ ਵੀ ਆ ਜਾਂਦਾ, ਕਈ ਵਾਰੀ ਚਾਰ ਨੂੰ ਵੀ ਆਉਂਦਾ।
ਉਹ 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 ਜੇ ਕੈਲੰਡਰਾਂ ਦੇ ਹਿਸਾਬ ਨਾਲ ਜਿੱਥੇ ਆਉਂਦਾ ਉੱਥੇ ਉਹ ਮਨਾਉਣਾ ਚਾਹੀਦਾ। ਜੇ ਕੈਲੰਡਰ ਦੇ ਉੱਤੇ ਛੇ ਤਰੀਕ ਨੂੰ ਸੀ ਤੇ ਛੇ ਨੂੰ ਮਨਾਉਣਾ ਚਾਹੀਦਾ ਸੀਗਾ।
ਹਾਂ।
ਜੇ ਕੈਲੰਡਰ ਤੇ ਕਿਤੇ ਪੰਜ ਨੂੰ ਪਹਿਲਾਂ ਆਉਂਦਾ ਰਿਹਾ, ਲੋਕੀ ਪੰਜ ਨੂੰ ਮਨਾ ਲੈਂਦੇ ਰਹੇ ਆ।
ਹਾਂ।
ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਬਾਬਾ ਦੀਪ ਸਿੰਘ ਜਦੋਂ ਕਲਗੀਧਰ ਪਾਤਸ਼ਾਹ ਨਾਲ ਜੰਗ ਯੁੱਧ ਲੜੇ, ਜੰਗ ਯੁੱਧ ਲੜਨ ਤੋਂ ਬਾਅਦ ਦਮਦਮਾ ਸਾਹਿਬ ਕਲਗੀਧਰ ਪਾਤਸ਼ਾਹ ਗਏ ਤੇ ਨਾਲ ਹੀ ਬਾਬਾ ਦੀਪ ਸਿੰਘ ਗਏ ਉੱਥੇ।
ਹਾਂ।
ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਨੇ ਉੱਥੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖੀ, ਜਿਹੜੀ ਕਲਗੀਧਰ ਪਾਤਸ਼ਾਹ ਨੇ ਆਪ ਲਿਖਾਈ, ਤੇ ਬਾਬਾ ਦੀਪ ਸਿੰਘ ਦਾ ਕਲਮਾਂ ਤੇ ਸ਼ਾਹੀ ਦੇਣ ਸ਼ਾਹੀ ਤਿਆਰ ਕਰਕੇ ਦੇਣ ਵਾਸਤੇ ਭਾਈ ਮਨੀ ਸਿੰਘ ਨੂੰ ਲਿਖਣ ਵਾਸਤੇ ਸੰਬੋਧਨ ਕੀਤਾ। ਉਹ ਬੀੜ ਜਿਹੜੀ ਸੀ ਗੁਰੂ ਕੀ ਬੀੜ, ਉਹ ਬਾਬਾ ਦੀਪ ਸਿੰਘ ਜੀ ਦੀਪ ਸਿੰਘ ਜੀ ਨੇ ਕਲਮਾ ਤੇ ਸਿਆਹੀ ਦਿੱਤੀ ਤੇ ਭਾਈ ਮਨੀ ਸਿੰਘ ਨੇ ਉਹ ਆਪਣੇ ਹੱਥਾਂ ਨਾਲ ਲਿਖੀ, ਤੇ ਕਲਗੀਧਰ ਪਾਤਸ਼ਾਹ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਸਾਰੀ ਬੀੜ ਜਿਹੜੀ ਸੀ, ਇੱਕ ਇੱਕ ਲਫ਼ਜ਼ ਜਿਹੜਾ ਸੀਗਾ ਬੀੜ ਦਾ ਆਦਿ ਤੋਂ ਅੰਤ ਤੱਕ ਉਹ ਉਹ ਆਪਣੇ ਮੁਖ ਤੋਂ ਜਿਹੜੀ ਸੀ ਉਹ ਉਚਾਰਨ ਕਰਵਾਈ ਉੱਥੇ। ਤੇ ਔਰ ਉਦੋਂ ਉਹਨਾਂ ਦੇ ਨਾਲ ਹੋਵੇ ਚਾਲੀ ਸਿੰਘ ਸੀ, ਜਦੋਂ ਬੀੜ ਤਿਆਰ ਹੋ ਗਈ, ਚਾਲੀ ਸਿੰਘਾਂ ਨੂੰ ਇੱਕ ਇੱਕ ਲਫ਼ਜ਼ ਦੀ ਵਿਆਖਿਆ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਕਲਗੀਧਰ ਪਾਤਸ਼ਾਹ ਨੇ ਉੱਥੇ ਸੀ ਉਹ ਸੁਣਾਈ ਗਈ ਸੀ। ਬਾਅਦ ਦੇ ਵਿੱਚ ਕਲਗੀਧਰ ਪਾਤਸ਼ਾਹ ਆਪ ਹਜ਼ੂਰ ਸਾਹਿਬ ਨੂੰ ਚਲੇ ਗਏ, ਭਾਈ ਮਨੀ ਸਿੰਘ ਨੂੰ ਲੈ ਕੇ ਨਾਲ। ਬਾਬਾ ਦੀਪ ਸਿੰਘ ਜੀ ਦੀ ਡਿਊਟੀ ਜਿਹੜੀ ਸੀ ਉਹ ਦਮਦਮਾ ਸਾਹਿਬ ਲਾਤੀ ਕਿ ਤੁਸੀਂ ਇੱਥੇ ਬਹਿ ਕੇ ਸੇਵਾ ਕਰੋ। ਕਲਗੀਧਰ ਪਾਤਸ਼ਾਹ ਨੇ ਹਜ਼ੂਰ ਸਾਹਿਬ ਜਾ ਕੇ ਜਦੋਂ ਭਾਈ ਬੰਦਾ ਸਿੰਘ ਬਹਾ- ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾ ਕੇ ਬੰਦਾ ਸਿੰਘ ਬਹਾਦਰ ਬਣਾ ਕੇ ਜਿਹੜਾ ਸੀ ਪੰਜਾਬ ਦੀ ਧਰਤੀ ਤੇ ਭੇਜਿਆ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ, ਉਹਨਾਂ ਨੇ ਆਣ ਕੇ ਪੰਜਾਬ ਦੀ ਧਰਤੀ ਉੱਤੇ ਬਾਬਾ ਦੀਪ ਸਿੰਘ ਨੂੰ ਵੰਗਾਰਿਆ। ਕਲਗੀਧਰ ਪਾਤਸ਼ਾਹ ਨੇ ਇੱਕ ਚਿੱਠੀ ਲਿਖੀ ਤੇ ਤਰਨਤਾਰਨ ਦੀ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਦਮਦਮਾ ਸਾਹਿਬ ਤੋਂ ਆ ਕੇ ਉੱਥੇ ਜਿਹੜੇ ਸੀ ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲੇ। ਚੰਬਾ ਸਾਹਿਬ ਦੀ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਇੱਕ ਜਿਹੜੀ ਸੀ ਲੀਹ ਖਿੱਚੀ ਸੀਗੀ। ਲੀਹ ਖਿੱਚ ਕੇ ਆਪ ਅਗਲੇ ਪਾਸੇ ਹੋ ਕੇ ਬਾਕੀ ਜਿੰਨੇ ਸਿੰਘ ਸੀ ਪੰਜ ਸੌ, ਸੱਤ ਸੌ, ਹਜ਼ਾਰ, ਜਿਹਨੇ ਪੰਜ ਸੱਤ ਹਜ਼ਾਰ ਸਿੰਘ ਸੀ, ਉਹਨਾਂ ਨੂੰ ਲੀਹ ਕੇ ਮਾਰ ਕੇ ਆਖਿਆ ਵੀ ਜੇ ਕਿਸੇ ਨੇ ਪਿਛਾਂਹ ਮੁੜਨਾ ਤਾਂ ਮੁੜ ਜਾਓ, ਜੇ ਆਪਣੀ ਜਾਨ ਵਾਰਨ ਵਾਸਤੇ ਜਾਣਾ ਤੇ ਅੱਗੇ ਆ ਜਾਓ। ਸਾਰੇ ਲੀਹ ਟੱਪ ਕੇ ਅੱਗੇ ਆ ਗਏ। ਬਾਬਾ ਦੀਪ ਸਿੰਘ ਨੇ ਉਹ ਸ਼ਹਾਦਤ ਦਿੱਤੀ, ਉਹ ਸ਼ਕਤੀਸ਼ਾਲੀ ਲੜੀ ਜਿਹੜੀ ਇੱਕ ਅਰਦਾਸ ਕੀਤੀ ਸੀ ਬਾਬਾ ਦੀਪ ਸਿੰਘ ਜੀ ਨੇ ਉੱਥੇ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਬਾਬਾ ਦੀਪ ਸਿੰਘ ਜੀ ਨੇ ਇੱਕ ਅਰਦਾਸ ਕੀਤੀ ਸੀ ਕਿ ਹੇ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਦੀ ਉਸ ਵੇਲੇ ਜਿਹੜੀ ਪਵਿੱਤਰਤਾ ਜੀ ਸੀ ਉਹ ਅਬਦਾਲੀ ਜਿਹੜੀ ਸੀ ਉਹ ਭੰਗ ਕਰ ਰਿਹਾ ਸੀ ਦਰਬਾਰ ਸਾਹਿਬ ਦੀ, ਤੇ ਬਾਬਾ ਦੀਪ ਸਿੰਘ ਜੀ ਨੇ ਅਰਦਾਸ ਕੀਤੀ ਸੀ ਕਿ ਸੱਚਾ ਪਾਤਸ਼ਾਹ, ਮੈਂ ਆਪਣਾ ਸੀਸ ਜਿਹੜਾ ਵਾ ਤੇਰੇ ਚਰਨਾਂ 'ਚ ਜਾ ਕੇ ਭੇਟ ਕਰੂੰਗਾ। ਰਸਤੇ ਦੇ ਵਿੱਚ ਹੀ ਦੋ ਤਿੰਨ ਕਿਲੋਮੀਟਰ ਪਿੱਛੇ ਜਿਹੜਾ ਸੀ ਉਹ ਲੜਦਿਆਂ ਲੜਦਿਆਂ ਬਾਬਾ ਦੀਪ ਸਿੰਘ ਦਾ ਸ਼ਹੀਦ ਦਾ ਸਿਰ ਜਿਹੜਾ ਸੀ, ਸੀਸ ਜਿਹੜਾ ਸੀ ਉਹ ਧੜ ਨਾਲੋਂ ਵੱਖ ਹੋ ਗਿਆ। ਧੜ ਤੋਂ ਵੱਖ ਹੋਇਆ ਸਰੀਰ ਮੁੜ ਕੇ ਦੁਬਾਰਾ ਤਲੀ ਤੇ ਰੱਖ ਕੇ ਬਾਬਾ ਦੀਪ ਸਿੰਘ ਜੀ ਨੇ ਧੜ ਦੇ ਨਾਲੋਂ ਵੱਖਰਾ ਸੀਸ ਜਿਹੜਾ ਸੀ ਅਠਾਰਾਂ ਸੇਰ ਦਾ ਕੰਡਾ ਵਾਹ ਕੇ ਦੁਸ਼ਮਣਾਂ ਨੂੰ ਤਹਿਸ ਨਹਿਸ ਕਰਕੇ ਦਰਬਾਰ ਸਾਹਿਬ ਦੇ ਚਰਨਾਂ ਵਿੱਚ, ਗੁਰੂ ਰਾਮਦਾਸ ਦੇ ਚਰਨਾਂ 'ਚ ਲਿਆ ਕੇ ਆਪਣਾ ਸੀਸ ਜਿਹੜਾ ਸੀ ਉਹ ਭੇਟ ਕੀਤਾ। ਤੇ ਉਹ ਜਿਹੜੀ ਕੀਤੀ ਅਰਦਾਸ ਸੀਗੀ, ਬਿਰਥੀ ਨਾ ਜਾਏ ਜਨ ਕੀ ਅਰਦਾਸ, ਉਹ ਆਪਣੀ ਅਰਦਾਸ ਪੂਰੀ ਕੀਤੀ। ਇਸ ਮਹਾਨ ਸ਼ਹੀਦ ਦਾ ਜਿਹੜਾ ਸੀਗਾ ਅਵਤਾਰ ਪੁਰਬ ਜਿਹੜਾ ਸੀਗਾ ਉਹ ਸਤਾਈ ਜਨਵਰੀ ਨੂੰ ਸੀ। ਸਾਰੀ ਦੁਨੀਆ ਦੇ ਲੋਕਾਂ ਨੇ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਸਤਾਈ ਜਨਵਰੀ ਨੂੰ ਮਨਾਇਆ ਗਿਆ। ਸਾਡੇ ਪਿੰਡ ਗੁਰਦੁਆਰਾ ਬਾਬਾ ਸ੍ਰੀ ਚੰਦ ਦੇ ਕੁਝ ਜਿਹੜੇ ਜਾਣਦੇ ਨੇ ਸਿੱਖ ਇਤਿਹਾਸ ਬਾਰੇ ਕੋਈ ਜਾਣਦੇ ਨਹੀਂ, ਰਹਿਤ ਮਰਿਆਦਾ ਦਾ ਉਹਨਾਂ ਨੂੰ ਕੋਈ ਪਤਾ ਨਹੀਂ, ਸਿੱਖੀ ਰਹਿਤ ਮਰਿਆਦਾ ਬਾਰੇ ਉਹ ਕੋਈ ਨਹੀਂ ਚੰਗੀ ਤਰ੍ਹਾਂ ਕਿਸੇ ਨੂੰ ਪਤਾ ਇਸ ਗੱਲ ਦਾ। ਉਹਨਾਂ ਨੇ ਇੱਕ ਦਿਨ ਪਹਿਲਾਂ ਇੱਕ ਬੰਦੇ ਦੀ ਖਾਤਰ, ਸੋਮਵਾਰ ਸੀਗਾ ਸਤਾਈ ਤਰੀਕ ਨੂੰ, ਉਦੋਂ ਮਨਾਉਣ ਦਾ ਪ੍ਰੋਗਰਾਮ ਸੀਗਾ। ਉਹ ਇੱਕ ਆਦਮੀ ਜਿਹੜਾ ਸੀਗਾ ਸਥਾਨਕ ਉਹ ਬੰਦਾ ਸੀਗਾ ਜਿਹੜਾ ਕੋਈ ਕੋਈ ਡਰਾਈਵਰ ਦੱਸਦੇ ਬੱਸ ਦਾ ਸੀਗਾ, ਉਹਨੂੰ ਛੁੱਟੀ ਨਹੀਂ ਸੀ, ਏਦਾਂ ਕਰਕੇ ਉਹਨਾਂ ਬਹਾਨਾ ਜਿਹਾ ਬਣਾ ਕੇ ਜਾਣ ਬੁੱਝ ਕੇ ਉਹ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਦਾ ਅਵਤਾਰ ਪੁਰਬ ਸੀਗਾ, ਜਨਮ ਦਿਹਾੜਾ ਸੀਗਾ, ਉਹਨਾਂ ਨੇ ਇੱਕ ਦਿਨ ਪਹਿਲਾਂ ਬਣਾਇਆ, ਜਿਹੜਾ ਕਿ ਬੜਾ ਇੱਕ ਐਡੇ ਵੱਡੇ ਸ਼ਹੀਦ ਦੇ ਸ਼ਹਾਦਤ ਨੂੰ ਜਿਹੜੀ ਆ ਉਹਦਾ ਅਪਮਾਨ ਆ। ਮੈਂ ਮਹਿਸੂਸ ਕਰਦਾ ਕਿ ਐਡੇ ਵੱਡੇ ਸ਼ਹੀਦ ਦੀ ਜਿਹੜੀ ਉਹ ਸ਼ਹਾਦਤ ਆ ਉਹ ਉਹ- ਉਹਦਾ ਉਹਨਾਂ ਸਤਿਕਾਰ ਨਹੀਂ ਕੀਤਾ, ਅਪਮਾਨ ਕੀਤਾ। ਇਸ ਕਰਕੇ ਮੇਰਾ ਮਨ ਜਿਹੜਾ ਬੜਾ ਦੁਖੀ ਹੋਇਆ ਬਤੌਰ ਧਾਰਮਿਕ ਤੌਰ ਤੇ, ਕਿਉਂਕਿ ਮੈਂ ਇੱਕ ਧਰਮ ਨਾਲ ਸੰਬੰਧਿਤ ਹਾਂ, ਧਰਮ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦਾ। ਬੇਨਤੀ ਕਰਦਾ ਕਿ ਹਰ ਪਿੰਡ ਦੇ ਵਿੱਚ ਕੋਈ ਵੀ ਜਦੋਂ ਕੋਈ ਨਗਰ ਕੀਰਤਨ ਆਉਂਦਾ, ਕੋਈ ਅਵਤਾਰ ਪੁਰਬ ਆਉਂਦਾ, ਸ਼ਹੀਦਾਂ ਦਾ ਦਿਹਾੜਾ ਹੁੰਦਾ, ਜੋ ਕੈਲੰਡਰ ਦੇ ਮੁਤਾਬਕ ਸਾਡੇ ਵਿਦਵਾਨਾਂ ਨੇ ਕੈਲੰਡਰ ਦੇ ਉੱਤੇ ਲਿਖਿਆ ਹੁੰਦਾ, ਉਹਦੇ ਬਾਰੇ ਦੱਸਿਆ ਹੁੰਦਾ, ਉਸ ਤਰੀਕ ਨੂੰ ਹੀ ਜਿਹੜਾ ਉਹ ਮਨਾਉਣਾ ਚਾਹੀਦਾ, ਤਾਂ ਕਿ ਲੋਕਾਂ ਦੇ ਵਿੱਚ, ਸਿੱਖ ਕੌਮ ਦੇ ਵਿੱਚ ਜਾਂ ਆਮ ਲੋਕਾਂ ਦੇ ਵਿੱਚ ਦੁਬਿਧਾ ਜਿਹੜੀ ਆ ਉਹ ਨਾ ਪੈਦਾ ਹੋਵੇ।